ਦੋਸਤੋ, Kudrat dairy farm doctor Sukhchain Singh channel ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਬਹੁਤ ਭਰਾਵਾਂ ਦੇ ਮੈਸੇਜ, ਫੋਨ ਕਾਲ ਸੀਗੀਆਂ ਵੀ ਸਾਡੇ ਜਿਹੜੇ ਪਸ਼ੂ ਨੇ ਦੁੱਧ ਘਟ ਗਿਆ ਇੱਕਦਮ, ਮੌਸਮ ਚੇਂਜ ਹੋਇਆ, ਸਰਦੀ ਹੋ ਗਈ ਹੈ ਤੇ ਪਸ਼ੂ ਜਿਹੜੇ ਆਬਵੀਅਸਲੀ ਦੁੱਧ ਘਟ ਗਏ ਆ। ਸੋ ਦੁੱਧ ਵਧਾਉਣ ਦਾ ਇੱਕ ਦੇਸੀ ਫਾਰਮੂਲਾ ਦੋ ਤਿੰਨ ਦਿਨ ਪਹਿਲਾਂ ਇੱਕ ਸੱਜਣ ਨੇ ਮੈਨੂੰ ਦੱਸਿਆ ਸੀਗਾ, ਬੜਾ ਐਕਸਪਰਟ ਬੰਦਾ ਉਹ ਗਾਵਾਂ ਮੱਝਾਂ ਦਾ, ਕਾਫੀ ਟਾਈਮ ਹੋ ਗਿਆ ਉਹਨੂੰ ਫਾਰਮ ਕਰਦੇ ਨੂੰ, ਉਹ ਮੈਨੂੰ ਦੱਸ ਕੇ ਗਿਆ ਸੀ ਫਾਰਮੂਲਾ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਬਸ ਛੋਟੀ ਜਿਹੀ ਵੀਡੀਓ ਹੈ। ਕਰਨਾ ਕੀ ਦੋਸਤੋ, ਇੱਕ ਕਿਲੋ ਦਲੀਆ ਲੈਣਾ ਆਪਾਂ ਮੱਕੀ ਦਾ, ਯਾਨੀ ਕਿ ਮੱਕੀ ਲੈ ਲਓ ਚਾਲੀ ਪੰਜਾਹ ਕਿਲੋ ਜਾਂ ਲਓ ਦਸ ਕਿਲੋ ਲੈ ਲਓ, ਜੇ ਤੁਹਾਡੇ ਕੋਲ ਜਿੰਨੇ ਕੁ ਪਸ਼ੂ ਦੇ ਹਿਸਾਬ ਨਾਲ ਉਹਨੂੰ ਦਲਾ ਲਓ, ਦਲੀਆ ਬਣਾ ਲਓ, ਜਿਵੇਂ ਆਪਾਂ ਟੋਟਾ ਕਰਦੇ ਹਾਂ, ਕਣਕ ਦਾ ਟੋਟਾ ਕਰਦੇ ਆ। ਕਿਲੋ ਦਲੀਆ ਰਿੰਨ ਕੇ ਉਹਦੇ ਵਿੱਚ ਢਾਈ ਸੌ ਗ੍ਰਾਮ ਸੀਰਾ ਪਾ ਦੇਣਾ। ਪਹਿਲਾਂ ਕੱਲੀ ਮੱਕੀ ਰਿੰਨਣੀ ਹੈ, ਰਿੰਨ ਕੇ ਠੰਡੀ ਕਰਕੇ ਜਦੋਂ ਤੁਸੀਂ ਪਸ਼ੂ ਨੂੰ ਖਵਾਉਣੀ ਹੈ ਢਾਈ ਸੌ ਗ੍ਰਾਮ ਸੀਰਾ ਪਾ ਦਿਓ। ਸੋ ਤੁਹਾਡਾ ਜਿਹੜਾ ਪਸ਼ੂ ਹੈ ਜੇ ਪੀਕ ਤੇ ਨਹੀਂ ਹੈਗਾ ਤਾਂ ਪੀਕ ਤੇ ਆ ਜਾਊਗਾ, ਜੇ ਦੁੱਧ ਘਟਿਆ ਤਾਂ ਦੁੱਧ ਵੱਧ ਜਾਊਗਾ। ਸੋ ਇਹ ਬਹੁਤ ਹੀ ਵਧੀਆ ਸੌਖਾ ਛੋਟਾ ਜਿਹਾ ਫਾਰਮੂਲਾ ਵੀ ਜਿੱਥੇ ਆਪਾਂ ਹੋਰ ਚੀਜ਼ਾਂ ਪਾਉਣੀਆਂ ਨੇ, ਸਿਰਫ ਇੱਕ ਕਿਲੋ ਮੱਕੀ ਦਾ ਦਲੀਆ, ਦੁਬਾਰਾ ਮੈਂ ਫਿਰ ਦੱਸਦਾ ਪਿਆ, ਤੇ ਠੰਡਾ ਕਰਕੇ ਢਾਈ ਸੌ ਗ੍ਰਾਮ ਸੀਰਾ ਪਾ ਕੇ ਡੇਲੀ ਲਗਾਤਾਰ ਦਸ ਦਿਨ ਖਵਾ ਦਿਓ। ਸੋ ਤੁਹਾਡਾ ਜਿਹੜਾ ਪਸ਼ੂ ਹੈ ਪੂਰਾ ਪੀਕ ਤੇ ਚੱਲ ਜਾਊਗਾ, ਦੁੱਧ ਪੂਰਾ ਲਾ ਲੂਗਾ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਮੇਰਾ channel Kudrat dairy farm doctor Sukhchain Singh subscribe ਕਰ ਲਓ। ਸੋ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.